ਤੋ ਬਾਤ ਤੁਸੀਂ ਜੱਜਾ ਲੈ ਜਾ ਰਹੇ ਹੋ ਕੰਡਾਲੀ ਚਾਰ ਤੋਂ ਪਾਸ ਪਈ ਜਾ ਰਹੇ ਇਹ ਆਪਾਂ ਬਿਲਕੁਲ ਹਿੰਦ-ਪਾਕ ਬਾਰਡਰ ਤੇ ਖੜੇ ਆ ਸਾਡੇ ਅਜਨਾਲੇ ਹਲਕੇ ਦੇ ਵਿੱਚ ਮੱਝੀ ਮੀਆਂ ਪੀਐਸਐਫ ਦੀ ਚੌਂਕੀ ਹੈ ਉੱਥੇ ਬਿਲਕੁਲ ਆਪਾਂ ਗਰਾਊਂਡ ਜੀਦੋਂ ਧੋ ਕੇ ਆਏ ਆ ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ ਉੱਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਆ ਉਹ ਸਾਰਾ ਝੋਨਾ ਜੋ ਇਹਨਾਂ ਪਰਵਾਦ ਹੋ ਗਿਆ ਉਮਾਦੀ ਆਪਕੋ ਦਿਖਾਣਾ ਸੀ ਕਿ ਦੇਖਿਓ ਪੂਰੇ ਦਾ ਪੂਰਾ ਚੋਨਾ ਜੋ ਆਪਕੋ ਹਰੀ ਪਲਾਲੀ ਦੇਸੀ ਆ ਪਰ ਪਲਾਲੀ ਆ ਉਹ ਕੁਛ ਨਹੀਂ ਹੈ ਕਿਉਂਕਿ ਇੱਥੇ ਵੀ ਜਦੋਂ ਪਾਣੀ ਆਇਆ ਮੈਂ ਉਸ ਦਿਨ ਵੀ ਆਇਆ ਸੀ ਇੱਥੇ ਵੀ 8 8 9 9 10 10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਚੋਨਾ ਕੰਡਿਆਲੀ ਥਾਂ ਦੇ ਅੱਗੇ ਵੀ ਖਰਾਬ ਹੋ ਗਿਆ ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ ਸਵੇਰੇ ਆਉਂਦੇ ਆ 10 ਵਜੇ 4 ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ ਅੱਗੇ ਪਾਕਿਸਤਾਨ ਵਾਲੇ ਹੁੰਦੇ ਆ ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ ਆਪਣੇ ਆਪ ਨੂੰ ਇਹ ਰਿਸਕ ਚ ਪਾ ਕੇ ਫਿਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਉਹਦੇ ਇੱਕ ਹੀ ਫਸਲ ਹੁੰਦੀ ਹੈ ਇਹ ਵੀ ਨਾਲ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਝੋਨਾ ਹੀ ਬੀਜ ਸਕਦੇ ਆ ਉਸ ਤੋਂ ਬਾਅਦ ਨਹੀਂ ਕੁਝ ਲਾ ਸਕਦੇ ਤੇ ਝੋਨਾ ਇਹਨਾਂ ਦਾ ਵਿਚਾਰਿਆਂ ਦਾ ਬਦਵਾਦ ਹੋ ਗਿਆ ਬਹੁਤ ਬੁਰੀ ਹਾਲਤ ਹੋਈ ਹੈ ਸੋ ਮੈਂ ਉਹ ਦੇਖਣ ਆਇਆ ਸੀ ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਬ ਦੀ ਕਰਨ ਵਾਲੇ ਅਫਸਰ ਆ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ ਅੱਜ ਹੁਣੇ ਹੀ ਮੈਂ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਅਜ ਨਾਲੇ ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗੋਦਾਵ ਦੀ ਜਿਹੜੀ ਹੈ ਇਸ ਏਰੀਏ ਦੀ ਕਢਾ ਕੇ ਤੇ ਜਲਦੀ ਤੋਂ ਜਲਦੀ ਉਹਨਾਂ ਲੋਕਾਂ ਨੂੰ ਪੈਸੇ ਜੜਿਆ ਦਿੱਤੇ ਪੋਸਟਾਂ ਦਾ ਵੀ ਨੁਕਸਾਨ ਹੋਇਆ ਕਾਫੀ ਹੋਰ ਵੀ ਨਹੀਂ ਨਹੀਂ ਪੋਸਟਾਂ ਦਾ ਵੀ ਨੁਕਸਾਨ ਹੋਇਆ ਉਹ ਵੀ ਸਰਕਾਰ ਕਦੋਂ ਵੀ ਮਤ ਜਿਹੜੀਆਂ ਸਾਡੇ ਹੱਦ ਦੇ ਵਿੱਚ ਆਉਂਦੀਆਂ ਉਹ ਕਦਾਂਗੇ ਅਸੀਂ ਪਹਿਲਾਂ ਵੀ ਕਰਦੇ ਹੁੰਦੇ ਹਾਂ ਉਹ ਵੀ ਕਦਾਂਗੇ ਮਦਦ ਜਿਹੜੀ ਪੋਸਟਾਂ ਕਿਸਾਨਾਂ ਦੀ ਹੋਰ ਮਦਦ ਲਈ ਸੀਐਮ ਸਾਹਿਬ ਨਾਲ ਮੁਲਾਕਾਤ ਹੁੰਦੀ ਹੈ ਹਾਂ ਸੀਐਮ ਸਾਹਿਬ ਨੂੰ ਮੈਂ ਮਿਲਣਾ ਪਤਸੋ ਸ਼ਾਇਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਊਗੀ ਚੰਡੀਗੜ੍ਹ सीएम साहब ਨੂੰ ਵੀ ਦੱਸਾਂਗੇ ਕਿ ਤਦ ਕੰਡਿਆਲੀ ਤੱਕ ਅੱਗੇ ਜਿਹੜੀ ਕੀ ਸਥਿਤੀ ਆ ਕਿਉਂਕਿ ਤੋੜ ਹੀ ਇੱਥੋਂ ਲੈ ਕੇ ਕਸੋਵਾਲ ਤੱਕ ਜਿੰਨੀਆਂ ਸਾਡੀਆਂ ਚੌਕੀਆਂ ਜਿੰਨੇ ਗੇਟ ਇਹ ਸਭ ਬਲ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਗਵਾਤ ਉਹ ਤੋਂ ਪਹਿਲਾਂ ਤੁਸੀਂ ਆਏ ਜਦੋਂ ਪਾਰੀ ਹੜ੍ਹ ਆਇਆ 10-10 ਫੁੱਟ ਪਾਣੀ ਉਦੋਂ ਮੈਂ ਦੇਖ ਕੇ ਗਿਆ ਪਾਣੀ ਦੇਖ ਕੇ ਗਿਆ ਸੀਗਾ ਬਹੁਤ ਬੁਧੀਆ ਹਾਲ ਸੀਗੀ ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ ਤੇ ਬਾਦ ਮੈਂ ਹੁਣ ਦੇਖ ਰਿਆ ਸੀਗਾ ਵੀ ਵੇਖਣ ਨੂੰ ਹਰ ਬੰਦੇ ਨੂੰ ਲੱਗਣਾ ਕਿ ਜਿੱਦਾਂ ਹਰਿਆਲੀ ਆ ਪਰ ਉਹ ਚੋਨਾ ਖਲਾਬ ਹੋ ਗਿਆ ਵਿੱਚੋਂ ਸਾਰਾ ਸੀ ਲੈ ਕੇ ਵੀ ਆਇਆ ਆ ਦੇਖੋ ਛੋਨਾਂ ਸਾਰਾ ਹੀ ਖਰਾਬ ਹੋ ਗਿਆ ਮਤਲਬ ਇਹਦਾ ਕੋਈ ਪੱਤਲ ਐਸਾ ਦੀ ਆ ਉਦਾਂ ਹਰਿਆ ਥੱਲਿਓ ਪਤਲੀ ਹਦੀ ਰਹੀ ਬਾਕੀ ਸਾਰਾ ਖਰਾਬ ਹੋ ਗਿਆ ਸਮਝਦੇ ਗੀ ਗੱਲ ਹਾਂ ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਕਿਸਾਨਾਂ ਨੂੰ ਵੀ ਪੂਰਾ ਮੌਜਾ ਜਿਹੜਾ ਮਿਲਣਾ ਚਾਹੀਦਾ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਉਹਨੇ ਆਪਣੇ ਡੀ ਸਾਹਿਬ ਦੇ ਨਾਲ ਮੀਟਿੰਗ ਕਿਵੇਂ ਦੇ ਦੇ ਜੋ ਇਹਨਾਂ ਦੀ ਬਾਪ ਪਾਨੀ ਸੈਂਟਰ ਸਰਕਾਰ ਨੇ ਕੀ ਕਰਦਾ ਉਹਨਾਂ ਨੇ ਇਹਦੇ ਕੀਤਾ ਹੀ ਕੁਛ ਨਹੀਂ ਸੈਂਟਰ ਸਰਕਾਰ ਤੇ ਮੋਦੀ ਉੱਥਾਂ ਆਇਆ ਉੱਥਾਂ ਗਿਆ ਉਹਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ ਜਿਹੜਾ 16 ਕਰੋੜ 16000 ਕਰੋੜ ਰੁਪਇਆ ਦਿੱਤਾ ਉਹਦਾ ਕੀ ਬਣਾ ਪਤਾ 1600 ਕਰੋੜ ਆਪਾਂ 2000 ਕਰੋੜ ਰੁਪਇਆ ਇਕੱਲਾ ਹੀ ਨਾਲੇ ਲਈ ਮੰਗਦੇ ਤੇ ਮੋਦੀ ਜੀ ਪੂਰੇ ਪੰਜਾਬ ਲਈ 1600 ਕਰੋੜ ਰੁਪਇਆ ਦੇ ਗਏ 1600 ਕਰੋੜ ਦਾ ਕੀ ਬਣੂਗਾ ਸਾਡੀਆਂ ਸਭ ਰੋਡ ਟੁੱਟ ਗਈਆਂ ਹਸਪੀਟਲ ਬਹਿ ਗਏ ਸਕੂਲ ਬਹਿ ਗਏ ਸਾਡਾ ਕਿੰਨਾ 30000 ਤੋਂ ਉੱਪਰ ਏਕੜ ਜਿਹੜਾ ਝੋਨਾ ਉਹ ਬਰਬਾਦ ਹੋ ਗਿਆ ਝੋਨਾ ਦੀ ਬੜੀ ਟਰੌਪ ਦੀ ਮਤਲਬ ਬਾਸਵਤੀ ਉਹ ਸਭ ਬਰਬਾਦ ਹੋ ਗਈ ਮੋਦੀ ਜੀ ਨੇ ਤਾਂ ਸਾਨੂੰ ਨਰਾਸ਼ ਕੀਤਾ ਸਾਨੂੰ ਬਹੁਤ ਜ਼ਿਆਦਾ ਨਰਾਸ਼ ਕੀਤਾ ਔਰ ਬਹੁਤ ਦੁੱਖ ਹੈ ਕਿ ਮੋਦੀ ਜੀ ਨੇ ਪੰਜਾਬ ਦੇ ਪਤੀ ਆਪਣਾ ਜੋ ਫਰਜ਼ੀ ਉਹ ਨਹੀਂ ਨਿਭਾਇਆ ਠੀਕ ਹੈ